ICE ਵਾਲੇ ਵੱਖ-ਵੱਖ ਸ਼ਹਿਰਾਂ ਦੇ ਵਿੱਚ, ਵੱਖ-ਵੱਖ ਸਟੇਟਾਂ ਦੇ ਵਿੱਚ ਲਗਾਤਾਰ ਜਿਹੜੇ ਆ ਛਾਪੇ ਉਹ ਮਾਰ ਰਹੇ ਹੈਗੇ ਆ। ਇੱਕ ਹੁਣ California ਤੋਂ ਵੀ ਖਬਰ ਆ ਰਹੀ ਆ ਵੀ ਚਾਰ ਲੋਕਾਂ ਨੂੰ ਸੈਂਟਾ ਮਰੀਆ, ਜਿੱਥੇ ICE ਦੀ ਰੇਡ ਹੋਈ ਆ, ਉੱਥੇ ਅਰੈਸਟ ਕੀਤਾ ਗਿਆ, ਜਿਨ੍ਹਾਂ ਨੂੰ ਅਕਿਊਜ਼ ਕੀਤਾ ਗਿਆ ਸੀ VISA FRAUD ਦੇ ਸੰਬੰਧ ਦੇ ਵਿੱਚ। ਰਟੀਲੀਓ ਵਾਸਕੁਇਜ਼, ਜੋ ਈਸਟ ਵੈਲੀ ਫਾਰਮਸ ਨੇਬਰਹੁੱਡ ਦੇ ਵਿੱਚ ਰਹਿੰਦਾ, ਕਹਿੰਦਾ ਵੀ 5:30 ਵਜੇ ਦੇ ਕਰੀਬ ਜਿਹੜੇ ਆ ਏਜੰਟਸ ਆ ਗਏ। ਉਹਨਾਂ ਦੇ ਕੋਲ ਲਾਈਟਾਂ ਬੜੀਆਂ ਬ੍ਰਾਈਟ ਸੀਗੀਆਂ, ਡਰੋਨ ਵੀ ਸੀਗੇ, ਲਾਊਡ ਕਮਾਂਡ ਸੀਗੀਆਂ ਵੀ ਆਵਾਜ਼ ਜਿਹੜੇ ਸਪੀਕਰ ਯੂਜ਼ ਕਰਦੇ ਸੀ, ਤੇ ਉਹਨਾਂ ਨੇ ਕਿਹਾ ਵੀ ਘਰ ਤੋਂ ਬਾਹਰ ਆ ਜਾਓ ਤੇ ਆਪਣੇ ਸਿਰ ਦੇ ਉੱਤੇ ਹੱਥ ਰੱਖ ਲਓ। ਸਪੈਨਿਸ਼ ਦੇ ਵਿੱਚ ਵੀ ਜਿਹੜੇ ਮੈਸੇਜ ਦਿੱਤੇ, ਉਹਦੇ ਨਾਲ ਉਹਨਾਂ ਨੇ ਤਿੰਨ ਅਨਡਾਕੂਮੈਂਟਡ ਲੋਕ ਜੋ ਮੈਕਸੀਕੋ ਦੇ ਰਹਿਣ ਵਾਲੇ ਸੀ, ਇੱਕ ਅਮਰੀਕਨ ਸਿਟੀਜ਼ਨ ਸੀਗਾ। ਸੋ ਉਹਦੇ ਸੰਬੰਧ ਦੇ ਵਿੱਚ ਜਿਹੜੇ ਇਨਵੈਸਟੀਗੇਟਰਸ ਆ, ਉਹਨਾਂ ਨੇ ਇਹ ਕਿਹਾ ਵੀ ਇੱਕ ਲੇਬਰ ਰਿਕਰੂਟਰ ਨੇਮਡ ਹੋਰਹੇ ਵਾਸਕੋਜ਼, ਉਹ ਇਲੀਗਲ ਫੀਸ ਲੈ ਰਿਹਾ ਸੀ $8000 ਤੱਕ ਲੋਕਾਂ ਤੋਂ, ਤਾਂ ਕਿ ਉਹ H2A visa ਦੇ ਅੰਡਰ ਕੰਮ ਕਰ ਸਕਣ। ਸੋ ਜਿਹੜੇ ਖੇਤਾਂ 'ਚ ਵੀ ਕੰਮ ਕਰਦੇ ਆ, ਉਹਨਾਂ ਦੇ ਉੱਤੇ ਵੀ ਜਿਹੜੇ ਛਾਪੇ ਆ ਉਹ ਪੈ ਰਹੇ। ਇਹ ਸੈਂਟਾ ਮੈਰੀਆ ਜੋ California 'ਚ ਆ, ਉੱਥੇ ਦੀ ਇਹ ਨਿਊਜ਼ ਮੈਂ ਤੁਹਾਡੇ ਨਾਲ ਸਾਂਝੀ ਕੀਤੀ ਆ। ਇਹ ਪਿਛਲੇ ਵੀਕਐਂਡ ਦੇ ਦੌਰਾਨ ਵਾਪਰੀ ਹੈਗੀ ਆ।
ਜੀ।
ਜੀ। ICE ਵਾਲੇ ਵੱਖ-ਵੱਖ ਸ਼ਹਿਰਾਂ ਦੇ ਵਿੱਚ, ਵੱਖ-ਵੱਖ ਸਟੇਟਾਂ ਦੇ ਵਿੱਚ ਲਗਾਤਾਰ ਜਿਹੜੇ ਆ ਛਾਪੇ ਉਹ ਮਾਰ ਰਹੇ ਹੈਗੇ ਆ। ਇੱਕ ਹੁਣ California ਤੋਂ ਵੀ ਖਬਰ ਆ ਰਹੀ ਆ ਵੀ ਚਾਰ ਲੋਕਾਂ ਨੂੰ ਸੈਂਟਾ ਮਰੀਆ, ਜਿੱਥੇ ICE ਦੀ ਰੇਡ ਹੋਈ ਆ, ਉੱਥੇ ਅਰੈਸਟ ਕੀਤਾ ਗਿਆ, ਜਿਨ੍ਹਾਂ ਨੂੰ ਅਕਿਊਜ਼ ਕੀਤਾ ਗਿਆ ਸੀ VISA FRAUD ਦੇ ਸੰਬੰਧ ਦੇ ਵਿੱਚ। ਰਟੀਲੀਓ ਵਾਸਕੁਇਜ਼, ਜੋ ਈਸਟ ਵੈਲੀ ਫਾਰਮਸ ਨੇਬਰਹੁੱਡ ਦੇ ਵਿੱਚ ਰਹਿੰਦਾ, ਕਹਿੰਦਾ ਵੀ 5:30 ਵਜੇ ਦੇ ਕਰੀਬ ਜਿਹੜੇ ਆ ਏਜੰਟਸ ਆ ਗਏ। ਉਹਨਾਂ ਦੇ ਕੋਲ ਲਾਈਟਾਂ ਬੜੀਆਂ ਬ੍ਰਾਈਟ ਸੀਗੀਆਂ, ਡਰੋਨ ਵੀ ਸੀਗੇ, ਲਾਊਡ ਕਮਾਂਡ ਸੀਗੀਆਂ ਵੀ ਆਵਾਜ਼ ਜਿਹੜੇ ਸਪੀਕਰ ਯੂਜ਼ ਕਰਦੇ ਸੀ, ਤੇ ਉਹਨਾਂ ਨੇ ਕਿਹਾ ਵੀ ਘਰ ਤੋਂ ਬਾਹਰ ਆ ਜਾਓ ਤੇ ਆਪਣੇ ਸਿਰ ਦੇ ਉੱਤੇ ਹੱਥ ਰੱਖ ਲਓ। ਸਪੈਨਿਸ਼ ਦੇ ਵਿੱਚ ਵੀ ਜਿਹੜੇ ਮੈਸੇਜ ਦਿੱਤੇ, ਉਹਦੇ ਨਾਲ ਉਹਨਾਂ ਨੇ ਤਿੰਨ ਅਨਡਾਕੂਮੈਂਟਡ ਲੋਕ ਜੋ ਮੈਕਸੀਕੋ ਦੇ ਰਹਿਣ ਵਾਲੇ ਸੀ, ਇੱਕ ਅਮਰੀਕਨ ਸਿਟੀਜ਼ਨ ਸੀਗਾ। ਸੋ ਉਹਦੇ ਸੰਬੰਧ ਦੇ ਵਿੱਚ ਜਿਹੜੇ ਇਨਵੈਸਟੀਗੇਟਰਸ ਆ, ਉਹਨਾਂ ਨੇ ਇਹ ਕਿਹਾ ਵੀ ਇੱਕ ਲੇਬਰ ਰਿਕਰੂਟਰ ਨੇਮਡ ਹੋਰਹੇ ਵਾਸਕੋਜ਼, ਉਹ ਇਲੀਗਲ ਫੀਸ ਲੈ ਰਿਹਾ ਸੀ $8000 ਤੱਕ ਲੋਕਾਂ ਤੋਂ, ਤਾਂ ਕਿ ਉਹ H2A visa ਦੇ ਅੰਡਰ ਕੰਮ ਕਰ ਸਕਣ। ਸੋ ਜਿਹੜੇ ਖੇਤਾਂ 'ਚ ਵੀ ਕੰਮ ਕਰਦੇ ਆ, ਉਹਨਾਂ ਦੇ ਉੱਤੇ ਵੀ ਜਿਹੜੇ ਛਾਪੇ ਆ ਉਹ ਪੈ ਰਹੇ। ਇਹ ਸੈਂਟਾ ਮੈਰੀਆ ਜੋ California 'ਚ ਆ, ਉੱਥੇ ਦੀ ਇਹ ਨਿਊਜ਼ ਮੈਂ ਤੁਹਾਡੇ ਨਾਲ ਸਾਂਝੀ ਕੀਤੀ ਆ। ਇਹ ਪਿਛਲੇ ਵੀਕਐਂਡ ਦੇ ਦੌਰਾਨ ਵਾਪਰੀ ਹੈਗੀ ਆ।
ਜੀ।
ਜੀ। ICE ਵਾਲੇ ਵੱਖ-ਵੱਖ ਸ਼ਹਿਰਾਂ ਦੇ ਵਿੱਚ, ਵੱਖ-ਵੱਖ ਸਟੇਟਾਂ ਦੇ ਵਿੱਚ ਲਗਾਤਾਰ ਜਿਹੜੇ ਆ ਛਾਪੇ ਉਹ ਮਾਰ ਰਹੇ ਹੈਗੇ ਆ। ਇੱਕ ਹੁਣ California ਤੋਂ ਵੀ ਖਬਰ ਆ ਰਹੀ ਆ ਵੀ ਚਾਰ ਲੋਕਾਂ ਨੂੰ ਸੈਂਟਾ ਮਰੀਆ, ਜਿੱਥੇ ICE ਦੀ ਰੇਡ ਹੋਈ ਆ, ਉੱਥੇ ਅਰੈਸਟ ਕੀਤਾ ਗਿਆ, ਜਿਨ੍ਹਾਂ ਨੂੰ ਅਕਿਊਜ਼ ਕੀਤਾ ਗਿਆ ਸੀ VISA FRAUD ਦੇ ਸੰਬੰਧ ਦੇ ਵਿੱਚ। ਰਟੀਲੀਓ ਵਾਸਕੁਇਜ਼, ਜੋ ਈਸਟ ਵੈਲੀ ਫਾਰਮਸ ਨੇਬਰਹੁੱਡ ਦੇ ਵਿੱਚ ਰਹਿੰਦਾ, ਕਹਿੰਦਾ ਵੀ 5:30 ਵਜੇ ਦੇ ਕਰੀਬ ਜਿਹੜੇ ਆ ਏਜੰਟਸ ਆ ਗਏ। ਉਹਨਾਂ ਦੇ ਕੋਲ ਲਾਈਟਾਂ ਬੜੀਆਂ ਬ੍ਰਾਈਟ ਸੀਗੀਆਂ, ਡਰੋਨ ਵੀ ਸੀਗੇ, ਲਾਊਡ ਕਮਾਂਡ ਸੀਗੀਆਂ ਵੀ ਆਵਾਜ਼ ਜਿਹੜੇ ਸਪੀਕਰ ਯੂਜ਼ ਕਰਦੇ ਸੀ, ਤੇ ਉਹਨਾਂ ਨੇ ਕਿਹਾ ਵੀ ਘਰ ਤੋਂ ਬਾਹਰ ਆ ਜਾਓ ਤੇ ਆਪਣੇ ਸਿਰ ਦੇ ਉੱਤੇ ਹੱਥ ਰੱਖ ਲਓ। ਸਪੈਨਿਸ਼ ਦੇ ਵਿੱਚ ਵੀ ਜਿਹੜੇ ਮੈਸੇਜ ਦਿੱਤੇ, ਉਹਦੇ ਨਾਲ ਉਹਨਾਂ ਨੇ ਤਿੰਨ ਅਨਡਾਕੂਮੈਂਟਡ ਲੋਕ ਜੋ ਮੈਕਸੀਕੋ ਦੇ ਰਹਿਣ ਵਾਲੇ ਸੀ, ਇੱਕ ਅਮਰੀਕਨ ਸਿਟੀਜ਼ਨ ਸੀਗਾ। ਸੋ ਉਹਦੇ ਸੰਬੰਧ ਦੇ ਵਿੱਚ ਜਿਹੜੇ ਇਨਵੈਸਟੀਗੇਟਰਸ ਆ, ਉਹਨਾਂ ਨੇ ਇਹ ਕਿਹਾ ਵੀ ਇੱਕ ਲੇਬਰ ਰਿਕਰੂਟਰ ਨੇਮਡ ਹੋਰਹੇ ਵਾਸਕੋਜ਼, ਉਹ ਇਲੀਗਲ ਫੀਸ ਲੈ ਰਿਹਾ ਸੀ $8000 ਤੱਕ ਲੋਕਾਂ ਤੋਂ, ਤਾਂ ਕਿ ਉਹ H2A visa ਦੇ ਅੰਡਰ ਕੰਮ ਕਰ ਸਕਣ। ਸੋ ਜਿਹੜੇ ਖੇਤਾਂ 'ਚ ਵੀ ਕੰਮ ਕਰਦੇ ਆ, ਉਹਨਾਂ ਦੇ ਉੱਤੇ ਵੀ ਜਿਹੜੇ ਛਾਪੇ ਆ ਉਹ ਪੈ ਰਹੇ। ਇਹ ਸੈਂਟਾ ਮੈਰੀਆ ਜੋ California 'ਚ ਆ, ਉੱਥੇ ਦੀ ਇਹ ਨਿਊਜ਼ ਮੈਂ ਤੁਹਾਡੇ ਨਾਲ ਸਾਂਝੀ ਕੀਤੀ ਆ। ਇਹ ਪਿਛਲੇ ਵੀਕਐਂਡ ਦੇ ਦੌਰਾਨ ਵਾਪਰੀ ਹੈਗੀ ਆ।
ਜੀ।
ਜੀ।